ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਤੋਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ ਹਾਂ ਕਿ ਸਭ ਕੁਝ ਇੱਕ ਤਰੀਕੇ ਨਾਲ ਥੱਪੜੋ ਥੱਪੜੀ ਹੋਇਆ ਪਿਆ। ਜਿਹੜੀ ਘਟਨਾ ਕੰਗਣਾ ਰਣੌਤ ਤੇ ਕੁਲਵਿੰਦਰ ਕੌਰ ਦੇ ਵਿੱਚ ਵਾਪਰੀ ਹੈ ਏਅਰਪੋਰਟ ਦੇ ਉੱਤੇ, ਤਾਂ ਉਹਦੇ ਤੇ ਤੁਹਾਡੇ ਸਭ ਦੇ ਕੀ ਵਿਚਾਰ ਨੇ? ਕਿਉਂਕਿ ਸਾਡਾ ਸੰਵਿਧਾਨ ਇਸ ਤਰ੍ਹਾਂ ਦੀ ਕਿਸੇ ਨੂੰ ਵੀ ਇਹ ਖੁੱਲ੍ਹ ਨਹੀਂ ਦਿੰਦਾ ਕਿ ਜੇਕਰ ਕੋਈ ਮਿਨਿਸਟਰ ਬਣਿਆ ਤਾਂ ਉਹਦੇ ਲਈ ਰੂਲ ਕੁਝ ਹੋਰ ਹੋਣਗੇ ਤੇ ਆਮ ਜਨਤਾ ਲਈ ਕੁਝ ਹੋਰ ਹੋਣਗੇ। ਕੁਲਵਿੰਦਰ ਕੌਰ ਦਾ ਜੋ ਸੁਣਨ ਵਿੱਚ ਆਇਆ ਕਿ ਆਪਣੀ ਡਿਊਟੀ ਉਸਨੇ ਜੋ ਡਿਊਟੀ ਦੇ ਦੌਰਾਨ ਚੈਕਿੰਗ ਕਰਨਾ ਬਣਦਾ ਸੀ, ਉਸਨੇ ਮੋਬਾਈਲ ਚੈੱਕ ਕਰਵਾਉਣ ਲਈ ਕਿਹਾ, ਤਾਂ ਇੱਕ ਐਮਪੀ ਦੀ ਪਾਵਰ ਦਿਖਾਉਂਦੀ ਹੋਈ ਉਹ ਕੰਟਰੋਵਰਸੀ ਗਰਲ, ਜਿਹਨੂੰ ਹਮੇਸ਼ਾ ਕਿਹਾ ਜਾਂਦਾ ਕੰਟਰੋਵਰਸੀ ਦੇ ਵਿੱਚ ਰਹਿਣ ਵਾਲੀ, ਯਾਨੀ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਦੇਖਦੇ ਹੁੰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਪਬਲਿਸਿਟੀ, ਅਸੀਂ ਦੇਖਦੇ ਹੁੰਦੇ ਕਿ ਰਾਖੀ ਸਾਵੰਤ ਨੂੰ ਕੋਈ ਨਾ ਕੋਈ ਇੱਦਾਂ ਦਾ ਇਸ਼ੂ ਕ੍ਰੀਏਟ ਕਰਦੇ ਆ ਕਿ ਕਿਹਾ ਜਾਂਦਾ ਕਿ ਉਹਨਾਂ ਨੂੰ ਪਬਲਿਸਿਟੀ ਚਾਹੀਦੀ ਹੈ। I think Kangana Ranaut ਵੀ ਕਿਸੇ ਗੱਲੋਂ ਘੱਟ ਨਹੀਂ ਹੈ। ਪਬਲਿਸਿਟੀ ਲੈਣ ਦੇ ਲਈ ਜਾਂ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਦੇ ਵਿੱਚ ਰਹਿਣ ਦੇ ਲਈ ਉਹ ਹਮੇਸ਼ਾ ਤਿਆਰ ਰਹਿੰਦੀ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਹਮੇਸ਼ਾ ਹੀ ਕੰਟਰੋਵਰਸੀ ਦੇ ਵਿੱਚ ਰਹੀ ਹੈ। ਕੁਝ ਸਮਾਂ ਪਹਿਲਾਂ ਜਿਹੜਾ ਸੀਗਾ, ਸਾਨੂੰ ਸਭ ਨੂੰ ਪਤਾ ਹੈ ਕਿ ਕਿਸਾਨ ਮੋਰਚੇ ਦੇ ਦੌਰਾਨ ਉਹਦੇ ਕੀ ਕੀ ਉਸਨੇ ਬਿਆਨ ਦਿੱਤੇ, ਬੜੇ ਊਟ ਪਟਾਂਗ ਬਿਆਨ, ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬਜ਼ੁਰਗਾਂ ਦੀ ਸ਼ਰੇਆਮ ਉਸਨੇ ਬੇਇੱਜ਼ਤੀ ਕੀਤੀ, ਇਨਸਲਟ ਕੀਤੀ ਹੈ। ਠੀਕ ਹੈ, ਇੱਕ ਕਿਸਾਨ ਅੰਨਦਾਤਾ ਜਿਹੜਾ ਕਿ ਸਾਰੀ ਦੁਨੀਆ ਦਾ ਢਿੱਡ ਭਰਦਾ ਹੈ, ਉਸ ਦੇ ਪ੍ਰਤੀ ਉਸ ਦੀ ਨਫ਼ਰਤ ਜਾਂ ਸਾਡੇ ਪੰਜਾਬੀਆਂ ਦੇ ਪ੍ਰਤੀ ਉਸ ਦੀ ਨਫ਼ਰਤ ਉਹਦੇ ਬਿਆਨਾਂ ਦੇ ਵਿੱਚ ਸਾਫ਼ ਝਲਕਦੀ ਸੀ। ਇਸ ਤੋਂ ਬਾਅਦ ਦਲਜੀਤ ਦੋਸਾਂਝ ਦੇ ਨਾਲ ਵੀ ਉਸ ਦਾ ਪੰਗਾ ਪਿਆ, ਉਹਦੇ ਨਾਲ ਵੀ ਟਵੀਟ ਜਿਹੜਾ ਕਰਕੇ ਉਹ ਜਿਹੜੀ ਇਸ ਤਰ੍ਹਾਂ ਤਾਨੇ ਮਿਹਣੇ ਇੱਕ ਦੂਜੇ ਨੂੰ ਦਿੰਦੇ ਰਹੇ। ਇਸੇ ਤਰ੍ਹਾਂ ਹੁਣ ਫੇਰ ਕਿ ਜਿਹੜਾ ਉਹਨੇ ਇੱਕ ਬਿਆਨ ਦਿੱਤਾ ਹੈ ਕਿ ਆਤੰਕਵਾਦ, ਕੀ ਉਸ ਦਾ ਥੱਪੜ ਮਾਰਨਾ ਸਾਨੂੰ ਆਤੰਕਵਾਦ ਦਰਸਾਉਂਦਾ ਹੈ? ਕੀ ਕੁਲਵਿੰਦਰ ਕੌਰ ਦਾ ਆਪਣੀ ਡਿਊਟੀ ਦੇ ਦੌਰਾਨ ਡਿਊਟੀ ਤੇ ਚੈਕਿੰਗ ਨਾ ਕਰਵਾਉਣ ਤੇ ਜਾਂ ਉਸ ਨੂੰ ਪ੍ਰਵੋਕ ਕਰਨ ਦੇ ਉੱਤੇ ਜੇਕਰ ਉਸਨੇ ਪਤਾ ਨਹੀਂ ਥੱਪੜ ਮਾਰਿਆ ਜਾਂ ਨਹੀਂ ਮਾਰਿਆ, ਤਾਂ ਕੀ ਜਿਹੜਾ ਹੈਗਾ ਉਹ ਥੱਪੜ ਮਾਰਨ ਦੇ ਨਾਲ ਆਤੰਕਵਾਦੀ ਉਸ ਨੂੰ ਤੁਸੀਂ ਸਿੱਧ ਕਰ ਦਿੱਤਾ ਜਾਊਗਾ, ਜਾਂ ਉਸ ਨੂੰ ਤੁਸੀਂ ਸਾਰੇ ਪੰਜਾਬੀਆਂ ਤੇ ਲਾ ਕੇ ਉਸ ਨੂੰ ਉਗਰਵਾਦ ਦਾ ਜਾਂ ਆਤੰਕਵਾਦ ਦਾ ਨਾਮ ਦੇਣ ਦੀ ਕੋਸ਼ਿਸ਼ ਕਰਕੇ ਇੱਕ ਤਰ੍ਹਾਂ ਦੀ ਨਫ਼ਰਤ ਜਿਹੜੀ ਹੈ ਹਿੰਦੂ ਸਿੱਖ ਸਮਾਜ ਦੇ ਵਿੱਚ ਫੈਲਾਉਣ ਦਾ ਬਿਆਨ ਜਿਹੜਾ ਹੈਗਾ ਇਸ ਬਦਦਿਮਾਗ, ਮੈਂ ਕਹਾਂਗੀ ਬਦਦਿਮਾਗ ਔਰਤ ਨੇ ਦਿੱਤਾ ਹੈ, ਜਿਹਨੂੰ ਐਵੇਂ ਨਹੀਂ ਉਹਨੂੰ ਕੰਟਰੋਵਰਸੀ ਗਰਲ ਕਿਹਾ ਜਾਂਦਾ। ਕੰਟਰੋਵਰਸੀ ਦੇ ਵਿੱਚ ਪੈਣ ਦੇ ਲਈ ਉਸ ਦੀਆਂ ਕੋਈ ਚਾਲਾਂ ਹੁੰਦੀਆਂ ਨੇ ਜਾਂ ਉਸ ਦਾ ਆਪਣਾ ਦਿਮਾਗ ਕੰਮ ਨਹੀਂ ਕਰਦਾ। ਇਹ ਤਾਂ ਤੁਸੀਂ ਸਭ ਸਿਆਣੇ ਹੋ, ਸਭ ਜਾਣਦੇ ਹੋ ਕਿ ਮੰਡੀ ਤੋਂ, ਐਮਪੀ ਤੋਂ ਜਿੱਤ ਕੇ ਜੇਕਰ ਆਈ ਹੈਗੀ ਆ ਤਾਂ ਰੂਲ ਸਾਰਿਆਂ ਵਾਸਤੇ ਹੀ ਇੱਕ ਨੇ। ਜਦੋਂ ਚੈਕਿੰਗ ਹੋਏਗੀ ਤਾਂ ਚਾਹੇ ਉਹ ਆਮ ਆਦਮੀ ਹੈ ਤੇ ਚਾਹੇ ਕੋਈ ਮਿਨਿਸਟਰ ਹੈ, ਤੇ ਚੈਕਿੰਗ ਸਭ ਦੀ ਹੋਣੀ ਬਣਦੀ ਹੈ। ਕੁਲਵਿੰਦਰ ਕੌਰ ਆਪਣੀ ਡਿਊਟੀ ਦੇ ਦੌਰਾਨ ਜੋ ਵੀ ਕਰ ਰਹੇ ਸੀ, ਉਹ ਸਹੀ ਕਰ ਰਹੇ ਸੀ। ਜਦੋਂ ਤੁਸੀਂ ਕਿਸੇ ਨੂੰ ਪ੍ਰਵੋਕ ਕਰਦੇ ਹੋ ਤਾਂ ਇਹ ਜਿਹੜੀ ਹੈਗੀ ਹੈ ਸੱਭਿਅਕ ਤੌਰ ਤੇ ਅਸੀਂ ਕਹਿ ਸਕਦੇ ਹਾਂ, ਜਦੋਂ ਵੀ ਤੁਸੀਂ ਕਿਸੇ ਨੂੰ ਕਿਸੇ ਗੱਲ ਦੇ ਲਈ ਪ੍ਰਵੋਕ ਕੀਤਾ ਜਾਂਦਾ ਹੈ ਤਾਂ ਇਹ ਕੋਈ ਅਤਿਕਥਨੀ ਨਹੀਂ ਹੋਏਗੀ ਕਿ ਕੋਈ ਵੀ ਸਾਹਮਣੇ ਵਾਲਾ ਬੰਦਾ ਜਿਹੜਾ ਹੈਗਾ ਉਹ ਚੁੱਪ ਨਹੀਂ ਰਹੇਗਾ। ਤਾਂ ਜਦੋਂ ਫਿਰ ਇਹ ਸਭ ਚੀਜ਼ਾਂ ਹੋਈਆਂ, ਤਲਖੀ ਵਧੀ, ਤਾਂ ਫਿਰ ਕੁਲਵਿੰਦਰ ਕੌਰ ਨੇ ਪਿਛਲੀਆਂ ਗੱਲਾਂ ਜਿਹੜੀਆਂ ਨੇ ਧਰਨੇ ਵਾਲੀਆਂ, ਉਹ ਵੀ ਉਠਾਈਆਂ ਨੇ, ਕਿਉਂਕਿ ਕਿਤੇ ਨਾ ਕਿਤੇ ਉਹ ਗੱਲਾਂ ਅੱਜ ਵੀ ਕੰਡੇ ਦੀ ਤਰ੍ਹਾਂ ਸਾਡੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਉਹ ਚੁੱਭਦੀਆਂ ਨੇ। ਜਦੋਂ ਵੀ ਕਿਤੇ ਕੰਗਣਾ ਰਣੌਤ ਦੀ ਗੱਲ ਹੁੰਦੀ ਹੈ ਜਾਂ ਤੁਸੀਂ ਉਹਦੀ ਕਿਤੇ ਸ਼ਕਲ ਦੇਖਦੇ ਹੋ ਜਾਂ ਜਦੋਂ ਵੀ ਤੁਸੀਂ ਉਸ ਨੂੰ ਦੇਖੋਗੇ, ਹਰ ਪੰਜਾਬੀ ਦੇ ਦਿਮਾਗ 'ਚ ਪਹਿਲਾਂ ਉਹੀ ਗੱਲ ਆਏਗੀ ਕਿਸਾਨ ਮੋਰਚੇ ਵਾਲੀ। ਇਹ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਕੰਗਣਾ ਰਣੌਤ ਨੂੰ ਦੇਖਦਿਆਂ ਸਾਰ ਸਾਡੇ ਮਨ ਦੇ ਵਿੱਚ ਉਹੀ ਸਵਾਲ ਉੱਠੇਗਾ ਜਿਹੜੇ ਸਵਾਲ ਉਹਨੇ ਸਾਡੀਆਂ ਬਜ਼ੁਰਗ ਮਾਤਾਵਾਂ ਤੇ ਉਠਾਏ ਸੀ ਉਸ ਟਾਈਮ, ਤਾਂ ਸਾਨੂੰ ਉਹ ਗੱਲਾਂ ਯਾਦ ਰਹਿਣਗੀਆਂ। ਸੋ ਉਹ ਗੱਲਾਂ ਜਿਹੜੀਆਂ ਨੇ, ਉਹ ਜ਼ਖਮ ਨੇ ਜਿਹੜੇ, ਉਹ ਕੁਰੇਦੇ ਗਏ ਦੁਬਾਰਾ ਤੋਂ। ਤਾਂ ਇਸ ਕਰਕੇ ਕੁਲਵਿੰਦਰ ਕੌਰ ਨੇ ਜੋ ਵੀ ਐਕਸ਼ਨ ਲਿਆ ਤੇ ਹੁਣ ਜਿਹੜਾ ਹੈਗਾ ਕੀ ਉਹਦੇ ਨਾਲ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ, ਕਿਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਏਗੀ, ਇਹ ਸਾਡੀਆਂ ਸਾਰੀਆਂ ਸਾਡੇ ਭੈਣ ਭਰਾਵਾਂ ਤੇ ਸਾਡੇ ਕਿਸਾਨ ਜਥੇਬੰਦੀਆਂ ਤੇ ਸਾਡੇ ਸਰਕਾਰਾਂ ਦੇ ਹੱਥ ਵਿੱਚ ਹੈ। ਪਰ ਕੀ ਉਸਨੇ ਇਹ ਸਹੀ ਕੀਤਾ ਜਾਂ ਗਲਤ ਕੀਤਾ, ਇਹ ਤਾਂ ਤੁਸੀਂ ਆਪਣੇ ਕਮੈਂਟਸ ਦੇ ਵਿੱਚ ਹੀ ਦੱਸ ਸਕਦੇ ਹੋ ਕਿ ਪਰ ਕੀ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਕਰਨਾ ਗਲਤ ਹੈ, ਜਾਂ ਮੈਂ ਇਹ ਕਹਾਂਗੀ ਕਿ ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ, ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਗੱਲ ਹੋਈ ਹੋਏਗੀ ਤਾਂ ਹੀ ਸਾਹਮਣੇ ਤੋਂ ਕੋਈ ਪ੍ਰਵੋਕ ਹੋਏਗਾ। ਅਦਰਵਾਈਜ਼ ਕੁਲਵਿੰਦਰ ਕੌਰ ਦੇ ਕਿਹੜਾ ਕੋਈ ਦਿਮਾਗ 'ਚ ਫਰਕ ਹੈ ਕਿ ਉਹਨੇ ਬਾਕੀ ਸਭ ਲੰਘ ਰਹੇ ਨੇ ਤੇ ਜਦੋਂ ਉਹ ਲੰਘਣ ਲੱਗ ਰਹੀ ਹੈ ਤਾਂ ਉਹਦੇ ਫੇਸ ਤੇ ਹਿੱਟ ਕਰਦੀ ਹੈ, ਠੀਕ ਹੈ, ਉਸਦੇ ਫੇਸ ਤੇ ਸਲੈਪ ਮਾਰਦੀ ਹੈ। ਹੋ ਸਕਦਾ ਕਿ ਚੈਕਿੰਗ ਦੇ ਦੌਰਾਨ ਕੋਈ ਕਿਸੇ ਤਰ੍ਹਾਂ ਦਾ ਹੱਥ ਵੀ ਲੱਗਿਆ ਹੋਵੇ ਤੇ ਉਹਨੇ ਉਸ ਨੂੰ ਵੀ ਕਿਹਾ ਹੋਵੇ ਕਿ ਇਹਨੇ ਮੈਨੂੰ ਸਲੈਪ ਕੀਤਾ ਹੈ। ਇਹਦੀ ਕੋਈ ਪੁਸ਼ਟੀ ਨਹੀਂ ਕਰਦਾ ਚੈਨਲ ਤੇ ਨਾ ਹੀ ਕੋਈ ਇਸ ਦੀ ਵੀਡੀਓ ਇਸ ਤਰ੍ਹਾਂ ਦੀ ਕੋਈ ਸਾਹਮਣੇ ਆਈ ਹੈ। ਤੇ ਇਸ ਕਰਕੇ ਸਾਨੂੰ ਸਾਰੇ ਪੰਜਾਬੀਆਂ ਨੂੰ ਉਹਦੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜ੍ਹੇ ਹੋਣਾ ਚਾਹੀਦਾ ਹੈ ਔਰ ਇਹੋ ਜਿਹੀਆਂ ਜਿਹੜੀਆਂ ਬੇਨਿਯਮੀਆਂ ਸਾਡੇ ਮਿਨਿਸਟਰਸ ਕਰਦੇ ਨੇ ਤਾਂ ਇਹ ਉਹਨਾਂ ਨੂੰ ਸਬਕ ਸਿਖਾਉਣਾ ਬਣਦਾ। ਇਹ ਤਾਂ ਸਿਰਫ ਕੰਗਣਾ ਰਣੌਤ ਦੇ ਨਾਲ ਹੀ ਬੀਤੀ ਹੈ। ਕੱਲ੍ਹ ਨੂੰ ਜੇਕਰ ਕੋਈ ਹੋਰ ਵੀ ਮਿਨਿਸਟਰ ਆਪਣੇ ਉੱਤੇ ਲੱਗਣ ਵਾਲੇ ਰੂਲਸ ਨੂੰ ਰੋਕਦਾ ਹੈ, ਕਰਦਾ, ਤੇ ਮੈਂ ਕਹਿੰਦੀ ਹਾਂ ਹਰ ਡਿਊਟੀ ਤੇ ਤੈਨਾਤ ਜਿਹੜਾ ਬੰਦਾ ਹੈਗਾ ਉਸ ਨੂੰ ਐਵੇਂ ਦਾ ਹੀ ਐਕਸ਼ਨ ਲੈਣਾ ਚਾਹੀਦਾ ਕਿ ਉਹ ਆਪਣੀ ਡਿਊਟੀ ਨੂੰ ਬਾਖੂਬੀ ਨਿਭਾਏ। ਚਲੋ ਆਪਾਂ ਦੇਖਦੇ ਹਾਂ ਕਿ ਕੰਗਣਾ ਰਣੌਤ ਇਹਦੇ ਬਾਰੇ 'ਚ ਕੀ ਕਹਿੰਦੀ ਹੈ ਤੇ ਕੁਲਵਿੰਦਰ ਕੌਰ ਦੀ ਉਹਦੇ ਆਪਣੇ ਕੀ ਬਿਆਨ ਨੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ। ਤੇ ਤੁਸੀਂ ਉਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਵਿਚਾਰ ਜ਼ਰੂਰ ਆਪਣੇ ਕਮੈਂਟਾਂ ਦੇ ਰਾਹੀਂ ਸਾਂਝੇ ਕਰਨਾ। ਸੋ ਦੇਖਦੇ ਹਾਂ ਕੀ ਹੁੰਦਾ। ਸੋ ਮੈਂ ਤਾਂ ਇਹ ਕਹਾਂਗੀ ਕਿ ਸਿੰਘਮ ਲੇਡੀ ਕੁਲਵਿੰਦਰ ਕੌਰ।
मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सीआईएसएफ की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
इसने बयान दिया था ना कि 100 रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।